ਸਵਾਗਤ ਹੈ ਬਹੁਤ ਬਹੁਤ ਸਾਰਿਆਂ ਦਾ ਅੱਜ ਦੀ ਵੀਡੀਓ 'ਚ। ਜਿਵੇਂ ਕਿ ਤੁਸੀਂ ਮੇਰੇ ਪਿੱਛੇ ਬੋਰਡ ਦੇਖ ਰਹੇ ਹੋ, ਸ਼੍ਰੀ ਬਾਲਾਜੀ ਮੋਟਰਸ, ਤੇ ਉਹਨਾਂ ਦੇ ਓਨਰ ਆਪਣੇ ਨਾਲ ਅੱਜ ਅਮਿਤ ਜੀ। ਬਹੁਤ ਬਹੁਤ ਸਵਾਗਤ ਹੈ ਅਮਿਤ ਜੀ ਸਾਡੀ ਅੱਜ ਦੀ ਵੀਡੀਓ 'ਚ।
ਸਤਿ ਸ਼੍ਰੀ ਅਕਾਲ।
ਤੇ ਅੱਜ ਦੀ ਵੀਡੀਓ 'ਚ ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ।
ਹਾਂਜੀ
ਇੱਕ ਕਾਰ ਕਾਰ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਕਿ ਹਰ ਇੱਕ ਸਿੰਗਲ ਘਰ ਦਾ ਇੱਕ ਡ੍ਰੀਮ ਹੁੰਦਾ, ਇੱਕ ਸੁਪਨਾ ਹੁੰਦਾ ਕਾਰ ਲੈਣ ਦਾ। ਉਹ ਚਾਹੇ ਵੀਹ ਸਾਲ ਦਾ, ਉਹ ਚਾਹੇ ਸੱਠ ਸਾਲ ਦਾ। ਇੰਡੀਆ ਦੇ ਵਿੱਚ ਇੱਕ ਇਹੋ ਜਿਹੀ ਚੀਜ਼ ਹੈ, ਹਰ ਇੱਕ ਪਰਸਨ ਇੱਕ ਕਾਰ ਲੈਣ ਦਾ ਸੁਪਨਾ ਜ਼ਰੂਰ ਦੇਖਦਾ ਅੱਜ ਦੇ ਟਾਈਮ 'ਚ ਵੀ ਸਾਡੇ ਕੋਲੇ ਵੀ ਇੱਕ ਕਾਰ ਹੋਵੇ। ਤੇ ਇਹ ਇਹ ਵੀਡੀਓ ਸਪੈਸ਼ਲੀ ਉਹਨਾਂ ਲਈ ਹੈ ਜੋ ਬਠਿੰਡੇ ਦੇ ਨੇੜੇ ਨੇੜੇ ਨੇ ਜਾਂ ਬਠਿੰਡੇ ਦੇ ਆਸੇ-ਪਾਸੇ ਜਿੰਨੇ ਪਿੰਡ ਲੱਗਦੇ ਆ, ਤੇ ਇੱਕ ਪ੍ਰੀ ਓਨ ਕਹਿ ਲਓ ਜਾਂ ਇੱਕ ਯੂਜ਼ਡ ਕਾਰ ਲੈਣ ਬਾਰੇ ਕੋਈ ਵੀ ਸੋਚ ਰਿਹਾ, ਤੇ ਉਸ ਦੇ ਰਿਗਾਰਡਿੰਗ ਆਪਾਂ ਅੱਜ ਅਮਿਤ ਜੀ ਨਾਲ ਗੱਲ ਕਰਾਂਗੇ ਵੀ ਕਿੱਦਾਂ ਦੀ ਕਾਰ ਬੰਦੇ ਨੂੰ ਲੈਣੀ ਚਾਹੀਦੀ ਹੈ, ਕਿਸ ਬਜਟ 'ਚ ਕਿਹੜੀ ਕਾਰ ਜ਼ਿਆਦਾ ਵਧੀਆ ਹੁੰਦੀ ਹੈ, ਤੇ ਕੋਈ ਵੀ ਤੁਸੀਂ ਯੂਜ਼ਡ ਕਾਰ ਲੈ ਰਹੇ ਹੋ ਤਾਂ ਤੁਹਾਨੂੰ ਕਿੰਨਾ ਕਿੰਨਾ ਗੱਲਾਂ ਦਾ ਧਿਆਨ ਰੱਖਣਾ ਪੈਂਦਾ। ਠੀਕ ਹੈ ਅਮਿਤ ਜੀ? ਬੇਸਿਕਲੀ ਅੱਜ ਆਪਾਂ ਇਹੀ ਦੱਸਣਾ ਆਪਣੇ ਆਡੀਅੰਸ ਨੂੰ ਵੀ ਤੁਸੀਂ ਕਿਸ ਕਿਸ ਚੀਜ਼ ਦਾ ਧਿਆਨ ਰੱਖ ਸਕਦੇ ਹੋ।
ਹਾਂਜੀ, ਬਿਲਕੁਲ ਜੀ, ਠੀਕ ਹੈ ਜੀ।
ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣੇ ਇੰਟਰੋਡਕਸ਼ਨ ਦੇ ਦਿਓ ਤੇ ਆਪਣੀ ਸ਼ਾਪ ਬਾਰੇ ਦੱਸ ਦਿਓ ਕਿੱਥੇ ਹੈ।
ਪਹਿਲਾਂ ਹਾਂਜੀ ਹਾਂਜੀ, ਆਪਣਾ ਇਹ ਆਫਿਸ ਹੈ ਸ਼੍ਰੀ ਬਾਲਾਜੀ motor, Mansa road, near Maruti showroom. ਸਾਡਾ ਇੱਥੇ ਯੂਜ਼ਡ ਕਾਰ ਦਾ ਕੰਮ ਹੈ ਤੇ ਸਿਰਫ ਪੰਜਾਬ ਨੰਬਰ ਆਪਾਂ ਕਾਰਾਂ ਦਾ ਹੀ ਕੰਮ ਕਰਦੇ ਹਾਂ। ਇਹਦੇ 'ਚ
ਤੇ ਇਸ ਤੋਂ ਇਲਾਵਾ ਜਿਵੇਂ ਕੋਈ ਐਚ ਆਰ ਹੋ ਗਿਆ ਜਾਂ ਦਿੱਲੀ ਨੰਬਰ ਹੋ ਗਿਆ, ਜਿਵੇਂ ਆਪਣੇ ਟ੍ਰੈਂਡ ਚੱਲਿਆ ਹੋਇਆ ਕਾਫੀ ਟਾਈਮ ਦਾ ਵੀ ਦਿੱਲੀ ਤੋਂ ਲੈ ਕੇ ਇੱਥੇ ਵੇਚ ਦਿੰਦੇ ਆ, ਉਹ ਤੁਸੀਂ ਕਿਉਂ ਨਹੀਂ ਰੱਖੀਆਂ?
ਨਹੀਂ ਅਸੀਂ, ਹਾਂ ਬਿਲਕੁਲ, ਨਹੀਂ ਨਹੀਂ, ਅਸੀਂ ਉਸ ਤਰ੍ਹਾਂ ਦਾ ਕੋਈ ਕੰਮ ਨਹੀਂ ਕਰਨਾ ਚਾਹੁੰਦੇ ਜਿਹਦੇ ਕਰਕੇ ਕੱਲ੍ਹ ਨੂੰ ਕਿਸੇ ਕਸਟਮਰ ਨੂੰ ਪ੍ਰੋਬਲਮ ਆਵੇ, ਕਿਉਂਕਿ ਕਸਟਮਰ ਨੂੰ ਕੁਝ ਨਹੀਂ ਪਤਾ ਹੁੰਦਾ ਇਹਨਾਂ ਚੀਜ਼ਾਂ ਬਾਰੇ ਵੀ ਦਿੱਲੀ ਹਰਿਆਣਾ ਨੰਬਰ ਕੀ ਹੈ, ਉਹਦੇ ਡਾਕੂਮੈਂਟੇਸ਼ਨ ਦਾ ਕੀ ਹੈ।
ਠੀਕ ਹੈ, ਠੀਕ ਹੈ, ਹੂੰ, ਠੀਕ ਹੈ,
ਅਸੀਂ ਇਸੇ ਕਰਕੇ ਆਪਾਂ ਪੰਜਾਬ 'ਚ ਪੰਜਾਬ ਨੰਬਰ ਹੀ ਕਾਰਾਂ ਵੇਚਦੇ ਹਾਂ।
ਠੀਕ ਹੈ,
ਕੱਲ੍ਹ ਨੂੰ ਟ੍ਰਾਂਸਫਰ ਕਰਨੀ ਸੌਖੀ, ਮੰਨ ਲਓ ਕੋਈ ਪੰਜਾਬ ਨੰਬਰ 'ਜੇ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਉਹ ਇੱਥੇ ਹੀ ਹੱਲ ਹੋਏ, ਪੰਜਾਬ 'ਚ ਆਪਣੇ ਪੰਜਾਬ ਦੇ ਕਿਸੇ ਵੀ ਆਰਟੀਓ ਇੱਥੇ ਵੀ ਇੱਥੇ ਹੀ ਹੱਲ ਹੋ ਜਾਊਗਾ।
ਠੀਕ ਹੈ, ਹਾਂਜੀ, ਠੀਕ ਹੈ, ਠੀਕ ਹੈ,
ਆਨਲਾਈਨ ਕੰਮ ਹੈ ਅੱਜ ਕੱਲ੍ਹ ਸਾਰਾ, ਇਸ ਕਰਕੇ ਆਪਾਂ ਪੰਜਾਬ ਨੰਬਰ ਨੂੰ ਵੀ ਪ੍ਰੈਫਰੈਂਸ ਦਿੰਦੇ ਹਾਂ।
ਠੀਕ ਹੈ। ਪਰ ਕਹਿਣ ਦਾ ਭਾਵ ਆਏ ਆ ਵੀ ਇਹ ਈਜ਼ੀ ਰਹਿੰਦਾ ਪੰਜਾਬ ਨੰਬਰ, ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ।
ਹਾਂ ਬਿਲਕੁਲ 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 ਬਿਲ
ਤਾਂ ਕਹਿਣ ਦਾ ਭਾਵ ਤੁਸੀਂ ਫਿਰ ਇਕੱਲਾ ਪੰਜਾਬ ਨੰਬਰ 'ਚ ਡੀਲ ਕਰਦੇ ਹੋ।
ਬਿਲਕੁਲ ਜੀ।
ਤਾਂ ਹੁਣ ਆਪਾਂ ਮਾੜਾ ਜਿਹਾ ਦੱਸ ਦਿਓ ਤੁਹਾਡੇ ਕੋਲੇ ਫਿਲਹਾਲ ਕਿੰਨਾ ਸਟਾਕ ਖੜਾ ਤੇ ਕੀ ਕੀ ਤੁਹਾਡੇ ਕੋਲੇ ਗੱਡੀਆਂ ਹੈਗੀਆਂ, ਉਹਦੇ ਬਾਰੇ ਇੱਕ ਵਾਰੀ ਦੱਸ ਦਿਓ।
ਹਾਂਜੀ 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 ਹਾਂਜੀ
ਤੇ ਬਾਕੀ ਬਾਈ ਚਾਂਸ ਵੀ ਕਿਸੇ ਦੀ ਕੋਈ ਇਨਕੁਆਇਰੀ ਆਉਂਦੀ ਹੈ ਜਾਂ ਕੋਈ ਕਿੱਦਾਂ ਦੀ ਕੋਈ ਕਾਰ ਲੈਣੀ ਹੈ ਕਿਸੇ ਨੇ, ਉਹ ਤੁਸੀਂ ਆਪਾਂ ਇੱਥੇ ਨੰਬਰ ਦੇ ਦਾਂਗੇ, ਤੁਸੀਂ ਹਰ ਤਰ੍ਹਾਂ ਦੀ ਕਾਰ ਉਪਲਬਧ ਕਰਾ ਹੀ ਦਿਓਗੇ ਮੈਨੂੰ ਲੱਗਦਾ ਹੈ ਨਾ।
ਹਾਂਜੀ ਹਾਂਜੀ ਬਿਲਕੁਲ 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 ਜੀ।
ਇੱਕ ਵਾਰੀ ਥੋੜ੍ਹਾ ਜਿਹਾ ਦੱਸ ਦਿਓ।
ਹਾਂਜੀ, ਆਪਣੇ ਕੋਲ ਈਓਨ ਖੜੀ ਹੈ ਦੋ ਹਜ਼ਾਰ ਬਾਰਾਂ ਮਾਡਲ, ਇੱਕ ਫਸਟ ਓਨਰ ਕਾਰ ਹੈ, ਪਚਵੰਜਾ ਹਜ਼ਾਰ ਕਿਲੋਮੀਟਰ ਹੀ ਚੱਲੀ ਹੈ।
ਠੀਕ ਹੈ ਜੀ,
ਇਹ ਕਾਰ ਆਪਾਂ ਸਿਰਫ ਇੱਕ ਲੱਖ ਸੱਠ ਹਜ਼ਾਰ ਰੁਪਏ ਦੀ ਦੇ ਦਾਂਗੇ।
ਠੀਕ ਹੈ, ਠੀਕ ਹੈ, ਓਕੇ,
ਠੀਕ ਹੈ ਜੀ। ਆਪਣੇ ਕੋਲੇ ਐਸਪ੍ਰੈਸੋ ਗੱਡੀ ਦੋ ਹਜ਼ਾਰ ਵੀਹ ਮਾਡਲ, ਠੀਕ ਹੈ ਜੀ, ਪੰਜਾਹ ਹਜ਼ਾਰ ਕਿਲੋਮੀਟਰ ਕਾਰ ਚੱਲੀ ਹੈ।
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਇਹ ਕਾਰ ਆਪਾਂ ਸਾਰੀ ਤਿੰਨ ਲੱਖ, ਹਾਂ ਫਸਟ ਓਨਰ, ਮੈਂ ਖੁਦ ਇਸ ਚੀਜ਼ 'ਤੇ ਵਿਸ਼ਵਾਸ ਕਰਦਾ, ਫਸਟ ਓਨਰ ਕਾਰ ਮਤਲਬ ਕਸਟਮਰ ਨੂੰ ਵੀ ਐਂ ਲੱਗਦਾ ਵੀ ਚਲੋ ਮੇਰੀ ਮੈਂ ਪਹਿਲੇ ਤੋਂ ਸੈਕਿੰਡ ਓਨਰ ਹੋ ਰਿਹਾ ਨਾ, ਥਰਡ ਓਨਰ ਕਾਰ ਦੀ ਵੈਲਿਊ ਵੀ ਘਟਦੀ ਉਹਦੇ ਨਾਲ।
ਇਹਨਾਂ ਦੇ ਓਨਰ ਵੀ ਦੱਸ ਦਿਓ ਕਿੰਨੇ ਕਿੰਨੇ ਨੇ। ਫਸਟ ਓਨਰ ਕਾਰ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਹੂੰ, ਠੀਕ ਹੈ, ਠੀਕ ਹੈ। ਉਹ ਅੱਗੇ ਜੇ ਉਹਨਾਂ ਨੇ ਸੇਲ ਕਰਨੀ ਉਹ ਵੀ ਈਜ਼ੀ ਰਹਿੰਦਾ, ਉਹ ਵੀ ਈਜ਼ੀ ਜਲਦੀ ਵਿਕ ਜਾਂਦੀ ਫਿਰ, ਸਟੇਬਲ ਰਹਿੰਦੀ ਹੈ ਕੁਛ ਹੱਦ ਤੱਕ।
ਹਾਂ ਉਹ ਈਜ਼ੀ ਰਹਿੰਦਾ ਹੈ, ਉਹਦੀ ਕਾਰ ਦੀ ਵੈਲਿਊ ਸਟੇਬਲ ਰਹਿੰਦੀ ਹੈ ਕੁਛ ਕੁਛ ਹੱਦ ਤੱਕ।
ਠੀਕ ਹੈ, ਠੀਕ ਹੈ, ਠੀਕ ਹੈ ਜੀ,
ਇਹ ਦੋ ਹਜ਼ਾਰ ਵੀਹ ਮਾਡਲ ਵੀ ਐਕਸ ਆਈ ਹੈ। ਇਹ ਕਾਰ ਪੰਜਾਹ ਹਜ਼ਾਰ ਮੈਚ ਚੱਲੀ ਹੈ, ਆਲਮੋਸਟ ਸਾਰੀ ਓਰੀਜਨਲ ਹੈ, ਕੋਈ ਇੱਕ ਅੱਧਾ ਪੀਸ ਕੋਈ ਬੰਪਰ ਬੰਪਰ ਮਾੜੇ ਮੋਟਾ ਟੱਚਿੰਗ ਫਚਿੰਗ ਹੈ।
ਠੀਕ ਹੈ, ਠੀਕ ਹੈ,
ਇਹ ਕਾਰ ਅਸੀਂ ਤਿੰਨ ਲੱਖ ਤੀਹ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ।
ਠੀਕ ਹੈ, ਠੀਕ ਹੈ ਜੀ,
ਠੀਕ ਹੈ ਜੀ। ਫਸਟ ਓਨਰ ਕਾਰ ਹੈ, ਬਠਿੰਡਾ ਨੰਬਰ, ਫੁੱਲ ਇੰਸ਼ੋਰੈਂਸ, ਦੋਨੇ ਚਾਬੀਆਂ।
ਠੀਕ ਹੈ, ਠੀਕ ਹੈ,
ਠੀਕ ਹੈ ਜੀ। ਹਾਂਜੀ ਆ ਜਾਓ। ਇਸ ਤੋਂ ਅੱਗੇ ਬਲੈਕ ਕਲਰ ਦੀ ਇਸ ਤੋਂ ਬਾਅਦ ਸਾਡੇ ਕੋਲ ਬਠਿੰਡਾ ਨੰਬਰ, ਫਸਟ ਓਨਰ, ਦੋ ਹਜ਼ਾਰ ਅੱਠ ਮਾਡਲ, ਫਸਟ ਓਨਰ ਕਾਰ ਹੈ।
ਇਹ ਵੀ ਬਠਿੰਡਾ ਨੰਬਰ ਹੈ। ਠੀਕ ਹੈ। ਠੀਕ ਹੈ। ਠੀਕ ਹੈ।
ਅਲਾਏ ਵੀਲ, ਟਾਇਰ ਬਿਲਕੁਲ ਨਵੇਂ ਹੈ।
ਠੀਕ ਹੈ।
ਇਹ ਕਾਰ ਤੁਹਾਨੂੰ with warranty validity, sorry, with validity ਦੋ ਹਜ਼ਾਰ ਦੋ ਹਜ਼ਾਰ ਤੀਹ ਤੱਕ ਵੈਲਿਡਿਟੀ ਮਿਲੂਗੀ। ਇਹ ਕਾਰ ਦੋ ਲੱਖ ਵੀਹ ਹਜ਼ਾਰ ਰੁਪਏ ਦੀ ਤੁਹਾਨੂੰ ਦੇ ਦਾਂਗੇ ਕਾਰ, ਫਸਟ ਓਨਰ ਕਾਰ ਹੈ ਇਹ, ਠੀਕ ਹੈ।
ਠੀਕ ਹੈ। ਠੀਕ ਹੈ ਜੀ।
ਇਸ ਤੋਂ ਬਾਅਦ ਆਪਣੇ ਕੋਲੇ ਸੈਕਿੰਡ ਓਨਰ ਆਪਣੇ ਕੋਲੇ ਇਹ ਵੈਗਨਾਰ ਗੱਡੀ ਹੈ, ਵੀ ਐਲ ਐਕਸ ਆਈ ਹੈ। ਇਹ ਕਾਰ ਅਸੀਂ ਤੁਹਾਨੂੰ ਦੇ ਦਾਂਗੇ ਇੱਕ ਲੱਖ ਪੈਂਤੀ ਹਜ਼ਾਰ ਰੁਪਏ ਦੀ।
ਠੀਕ ਹੈ ਜੀ।
ਇਹਦੇ ਕਾਰ 'ਚ ਪਝੱਤਰ ਹਜ਼ਾਰ ਕਿਲੋਮੀਟਰ ਚੱਲੀ ਹੈ, ਟਾਇਰ ਬਿਲਕੁਲ ਨਵੇਂ ਹੈ, ਠੀਕ ਹੈ ਜੀ। ਤੇ ਇਹਦੇ 'ਚ ਇੰਸ਼ੋਰੈਂਸ ਵਗੈਰਾ ਕਰਾ ਕੇ ਦੇਵਾਂਗੇ ਅਸੀਂ, ਠੀਕ ਹੈ, ਟਰਾਂਸਫਰ ਵੀ ਕਰਾ ਕੇ ਦੇਵਾਂਗੇ।
ਠੀਕ ਹੈ। ਮੰਨ ਲਓ ਤੁਹਾਡੇ ਕੋਲ ਕੋਈ ਵੀ ਗੱਡੀ ਆਉਂਦੀ ਹੈ, ਇੰਸ਼ੋਰੈਂਸ ਹੋ ਗਿਆ ਜਾਂ ਟਰਾਂਸਫਰ ਹੋ ਗਿਆ, ਉਹ ਤੁਸੀਂ ਅਕੋਰਡਿੰਗ ਟੂ ਕਾਰ ਉਸ ਹਿਸਾਬ ਨਾਲ ਡੀਲ ਤੁਸੀਂ ਸਾਰੇ ਪੇਪਰ ਵਰਕ ਤੁਸੀਂ ਖੁਦ ਕਰਵਾ ਕੇ ਦਿਓਗੇ।
ਹਾਂ, ਉਹ ਬਿਲਕੁਲ, ਹਾਂ ਬਿਲਕੁਲ, ਪੇਪਰ ਵਰਕ ਕਰਾ ਕੇ ਖੁਦ ਕਰਾ ਕੇ ਦਿੰਦੇ ਹਾਂ ਅਸੀਂ।
ਕਹਿਣ ਦਾ ਭਾਵ ਤੁਹਾਡੀ ਕੋਈ ਵੀ ਟੈਨਸ਼ਨ ਨਹੀਂ ਹੈ।
ਹਾਂਜੀ ਹਾਂਜੀ ਹਾਂਜੀ
ਜੇ ਤੁਸੀਂ ਕੋਈ ਵੀ ਇਹਨਾਂ ਤੋਂ ਗੱਡੀ ਪਰਚੇਜ ਕਰ ਰਹੇ ਹੋ, ਕੋਈ ਪੇਪਰ ਵਰਕ ਦੀ ਜਾਂ ਐਵੇਂ ਕਿਤੇ ਨਾ ਕਿਤੇ ਜਾ ਕੇ ਏਜੰਟਾਂ ਕੋਲੇ ਧੱਕੇ ਖਾਣ ਦੀ ਕੋਈ ਲੋੜ ਨਹੀਂ ਹੈ।
ਹਾਂ, ਪੇਪਰ ਵਰਕ ਦੀ, ਹਾਂ, ਅਗਰ ਕਿਸੇ ਕਸਟਮਰ ਨੇ ਕਾਰ ਐਕਸਚੇਂਜ ਵੀ ਕਰਾਣੀ ਹੈ ਤਾਂ ਕਾਰ ਸਾਡੇ ਕੋਲ ਸਟਾਕ 'ਚ ਹੀ ਮਿਲੂਗੀ ਤੁਹਾਨੂੰ ਆਲਮੋਸਟ।
ਠੀਕ ਹੈ।
ਅਸੀਂ ਕਾਰ ਇਸ ਤਰ੍ਹਾਂ ਨਹੀਂ ਹੈ ਵੀ ਸੜਕ 'ਤੇ ਬੰਦਾ ਲੈ ਕੇ ਫਿਰਦਾ ਰਹਿੰਦਾ, ਕੋਈ ਕਸਟਮਰ ਜਿਵੇਂ ਐਕਸਚੇਂਜ ਕਰਾ ਜਾਂਦਾ ਸਾਡੇ ਕੋਲੇ, ਅਸੀਂ ਕਾਰ ਨੂੰ ਰਿਸਪੌਂਸਿਬਿਲਟੀ ਸਮਝਦੇ ਹਾਂ ਆਪਣੀ, ਉਹ ਕਾਰ ਅਸੀਂ ਆਪਦੇ ਕੋਲ ਹੀ ਰੱਖਦੇ ਹਾਂ।
ਠੀਕ ਹੈ। ਠੀਕ ਹੈ। ਠੀਕ ਹੈ ਜੀ।
ਅਸੀਂ ਕਾਰ ਨੂੰ ਜਦੋਂ ਤੱਕ ਸੇਲ ਇੱਥੇ ਇੱਥੋਂ ਹੀ ਕਰਾਂਗੇ ਸੇਲ, ਉਹਨੂੰ ਆਪਦੇ ਆਪਦੇ ਉਸ 'ਚ ਹੀ ਰੱਖਾਂਗੇ ਅਸੀਂ, ਸਟਾਕ 'ਚ ਹੀ ਰੱਖਦੇ ਹਾਂ ਅਸੀਂ।
ਠੀਕ ਹੈ, ਸਟਾਕ 'ਚ ਹੀ ਰੱਖਦੇ ਹੋ। ਠੀਕ ਹੈ। ਹੋਰ ਇੱਧਰ ਇੱਕ ਲੀਵਾ ਹੈਗੀ ਆਪਣੇ ਕੋਲੇ।
ਇਹ ਇਟੀਓਸ ਲੀਵਾ ਹੈ, ਇਹ ਇਟੀਓਸ ਲੀਵਾ ਦੋ ਹਜ਼ਾਰ ਤੇਰਾਂ ਮਾਡਲ, ਇਹ ਸਾਰੀ ਤੁਹਾਨੂੰ ਢਾਈ ਲੱਖ ਰੁਪਏ ਦੀ ਕਾਰ ਦੇ ਦਾਂਗੇ।
ਠੀਕ ਹੈ ਜੀ। ਇਸ ਤੋਂ ਇਲਾਵਾ ਇੱਕ ਲੀਵਾ ਹੈਗੀ ਹੈ ਤੁਹਾਡੇ ਕੋਲੇ, ਇਸ ਬਾਰੇ ਵੀ ਥੋੜੀ ਡਿਟੇਲ ਦੇ ਦਿਓ।
ਹਾਂ, ਲੀਵਾ ਲੀਵਾ ਵੀ ਪੰਜਾਬ ਨੰਬਰ ਗੱਡੀ ਹੈ, ਇਹ ਦੋ ਹਜ਼ਾਰ ਤੇਰਾਂ ਮਾਡਲ ਹੈ।
ਠੀਕ ਹੈ।
ਇਹ ਵੀ ਕਾਰ ਅਸੀਂ ਢਾਈ ਲੱਖ ਰੁਪਏ ਦੀ ਕਾਰ ਦੇ ਦਾਂਗੇ।
ਠੀਕ ਹੈ ਜੀ।
ਇਹਦਾ ਇੰਸ਼ੋਰੈਂਸ ਵਗੈਰਾ ਸਭ ਕੁਝ ਕੰਪਲੀਟ ਹੈ।
ਠੀਕ ਹੈ।
ਹਾਂਜੀ।
ਤੇ ਇਸ ਤੋਂ ਇਲਾਵਾ ਇੱਕ ਇੱਧਰ ਵਰਨਾ।
ਇਹ ਵਰਨਾ ਦੋ ਹਜ਼ਾਰ ਨੌ ਮਾਡਲ ਹੈ, ਇਹਦੀ ਵੈਲਿਡਿਟੀ ਵਗੈਰਾ ਸਭ ਕੁਝ ਕਰਾ ਕੇ ਦੇਵਾਂਗੇ। ਤੇ ਕਾਰ ਇਹ ਵੀ ਇੰਜਨ ਗੇਅਰ ਦੀ ਬਹੁਤ ਵਧੀਆ ਕਾਰ ਹੈ।
ਠੀਕ ਹੈ ਅਮਿਤ ਜੀ, ਇਹ ਤਾਂ ਹੋ ਗਿਆ ਜਿਹੜਾ ਸਟਾਕ ਤੁਹਾਡੇ ਕੋਲ ਇਸ ਟਾਈਮ ਅਵੇਲੇਬਲ ਹੈ।
ਹਾਂਜੀ ਹਾਂਜੀ ਹਾਂਜੀ
ਇਨ ਕੇਸ ਮੰਨ ਲਓ ਜਿਵੇਂ ਮਾਰਕੀਟ 'ਚ ਕੁਝ ਗੱਲ ਕਾਰਾਂ ਹੋਰ ਪਾਪੂਲਰ ਹੁੰਦੀਆਂ, ਜਿਵੇਂ ਰਨਿੰਗ, ਜਿਵੇਂ ਸਵਿਫਟ ਕਹਿ ਸਕਦੇ ਹਾਂ ਆਪਾਂ, ਜਾਂ ਇਦਾਂ ਦੀ ਕੋਈ ਵੀ ਹੋਰ ਕਿਸੇ ਵੀ ਆਈ ਟਵੰਟੀ ਜਾਂ ਕਿਸੇ ਵੀ ਕੰਪਨੀ ਦੀ ਕਾਰ ਹੈ, ਇਸ ਤਰ੍ਹਾਂ ਤੁਹਾਡੇ ਧਿਆਨ 'ਚ ਵੀ ਹੋਣਗੀਆਂ, ਨੌਲੇਜ ਹੋਣਗੇ, ਜੇ ਕੋਈ ਇਦਾਂ ਦੀ ਤੁਹਾਡੇ ਕੋਲ ਇਨਕੁਆਇਰੀ ਆਉਂਦੀ ਹੈ ਜਾਂ ਇਦਾਂ ਦੀ ਕਿਸੇ ਕਸਟਮਰ ਨੇ ਕਾਰ ਲੈਣੀ ਹੋਵੇ ਤਾਂ ਉਹ ਤੁਸੀਂ ਉਪਲਬਧ ਕਰਵਾ ਦਿੰਦੇ ਹੋ?
ਹਾਂਜੀ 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 ਬਿਲਕੁਲ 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 ਜੀ, ਕਰਵਾ ਦਿੰਦੇ ਹਾਂ। ਕੋਈ ਵੀ ਕਾਰ ਕਿਸੇ ਕਸਟਮਰ ਨੂੰ ਚਾਹੀਦੀ ਹੋਵੇ, ਪਰ ਸਿਰਫ ਅਸੀਂ ਪੰਜਾਬ ਨੰਬਰ 'ਤੇ ਹੀ ਡੀਲ ਕਰਾਂਗੇ, ਅਦਰ ਨੰਬਰ ਅਸੀਂ ਡੀਲ ਨਹੀਂ ਕਰਦੇ।
ਠੀਕ ਹੈ। ਠੀਕ ਹੈ।
ਪੰਜਾਬ ਨੰਬਰ ਦੀ ਕੋਈ ਵੀ ਕਾਰ ਲੈਣੀ, ਕਸਟਮਰ ਸਾਨੂੰ ਸੰਪਰਕ ਕਰ ਸਕਦਾ ਹੈ।
ਠੀਕ ਹੈ।
ਹਾਂਜੀ
ਸਕਰੀਨ ਤੇ ਨੰਬਰ ਆ ਰਿਹਾ, ਇਹਨਾਂ ਦਾ ਨਾਮ ਵੀ ਆ ਰਿਹਾ, ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ ਨੀਅਰ ਬਾਈ, ਜੇ ਕਿਸੇ ਨੇ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਕਾਰ ਲੈਣੀ ਹੋਵੇ ਤਾਂ ਉਹ ਇਹ ਲੈ ਸਕਦੇ ਆ।
ਹਾਂਜੀ ਹਾਂਜੀ
ਮੇਤੀ ਹੁਣ ਅਗਲਾ ਕੁਐਸਚਨ ਹੈ, ਜਿਵੇਂ ਕੋਈ ਯੂਜ਼ਡ ਕਾਰ ਲੈ ਰਿਹਾ ਤਾਂ ਉਸ ਦੇ ਵਿੱਚ ਕਹਿ ਲਓ ਵੀ ਜੇ ਕੋਈ ਜਿਵੇਂ ਫਸਟ ਟਾਈਮ ਬਾਇਰ ਆ ਜਾਂ ਪਹਿਲੀ ਕਾਰ ਲੈ ਰਿਹਾ, ਉਹਨਾਂ ਨੂੰ ਇੰਨੀ ਨੌਲੇਜ ਨਹੀਂ ਹੁੰਦੀ, ਤੇ ਜੇ ਆਪਾਂ ਕਾਰ ਮਾਰਕੀਟ ਦੀ ਗੱਲ ਕਰੀਏ ਤਾਂ ਅੱਜ ਕੱਲ੍ਹ ਆਪਾਂ ਪੂਰੀ ਡਿਟੇਲ ਕੁਝ ਕਹਿ ਨਹੀਂ ਸਕਦੇ ਵੀ ਕਾਰ ਕਿੱਦਾਂ ਦੀ ਹੁੰਦੀ ਹੈ, ਬੈਕਗ੍ਰਾਉਂਡ ਕਿਸੇ ਨੂੰ ਪਤਾ ਨਹੀਂ ਹੁੰਦਾ ਕਿੱਦਾਂ ਦਾ ਹੈ ਨਾ, ਜਿਵੇਂ ਮੈਂ ਸੁਣਿਆ ਮੀਟਰ ਵਗੈਰਾ ਵੀ ਬੈਕ ਹੋ ਜਾਂਦੇ ਆ, ਤਾਂ ਕਿਸ ਕਿਸ ਗੱਲਾਂ ਦਾ ਧਿਆਨ ਰੱਖਣਾ ਪੈਂਦਾ ਅੱਜ ਦੇ ਟਾਈਮ 'ਚ ਜੇ ਕਿਸੇ ਨੇ ਕਾਰ ਲੈਣੀ ਹੈ?
ਹਾਂਜੀ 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 ਬਿਲਕੁਲ ਬਿਲਕੁਲ ਬਿਲਕੁਲ। ਦੇਖੋ, ਆਪਣੇ ਕੋਲੇ ਸ਼ੋਰੂਮ ਬਿਲਕੁਲ ਨ- ਸਾਰੇ ਸ਼ੋਰੂਮ ਆਪਣੇ ਕੋਲ ਨੀਅਰ ਨੀਅਰ ਹੈ ਨਾ।
ਠੀਕ ਹੈ।
ਆਪਾਂ ਸਾਰਾ ਰਿਕਾਰਡ ਤੁਹਾਨੂੰ ਚੈੱਕ ਕਰਾ ਕੇ ਉਸ ਤੋਂ ਬਾਅਦ ਤੁਹਾਨੂੰ ਗੱਡੀ ਡਿਲੀਵਰ ਕਰਾਂਗੇ।
ਠੀਕ ਹੈ।
ਜਦੋਂ ਤੁਸੀਂ ਆਪਣਾ ਮਕੈਨਿਕ ਵੀ ਲਿਆ ਸਕਦੇ ਹੋ, ਠੀਕ ਹੈ, ਚਾਹੇ ਉਹਨਾਂ ਤੋਂ ਵੀ ਚੈੱਕ ਕਰਾ ਸਕਦੇ ਹੋ, ਚਾਹੇ ਤੁਸੀਂ ਕੋਈ ਆਪਣਾ ਪਰਸਨਲ ਕੋਈ ਬੰਦਾ ਕੋਈ ਜਿਹੜਾ ਨੌਲੇਜ ਰੱਖਦਾ ਹੈ, ਹਾਂ, ਉਹ ਨਾਲ ਲੈ ਕੇ ਆ ਸਕਦੇ ਹੋ ਅਤੇ ਬਿਲਕੁਲ ਤਸੱਲੀ ਨਾਲ, ਮਤਲਬ ਪਹਿਲਾਂ ਤੁਹਾਡੀ ਤਸੱਲੀ ਹੋਊਗੀ ਕਾਰ 'ਤੇ, ਫਿਰ ਉਸ ਤੋਂ ਬਾਅਦ ਅਸੀਂ ਕਾਰ ਡਿਲੀਵਰ ਕਰਾਂਗੇ।
ਠੀਕ ਹੈ। ਠੀਕ ਹੈ। ਠੀਕ ਹੈ। ਜਾਂ ਕੋਈ ਤੁਹਾਡੇ ਨੀਅਰ ਬਾਈ ਹੈਗਾ, ਤੁਸੀਂ ਮਕੈਨਿਕ ਲੈ ਕੇ ਆ ਸਕਦੇ ਹੋ। ਤੇ ਠੀਕ ਹੈ, ਠੀਕ ਹੈ,
ਉਸ ਤੋਂ ਪਹਿਲਾਂ ਅਸੀਂ ਕਾਰ ਨਹੀਂ ਦੇਵਾਂਗੇ। ਜਦੋਂ ਤੁਸੀਂ ਕਹੋਗੇ ਨਾ ਬਸ ਕਾਰ ਤੁਹਾਨੂੰ ਜੱਚ ਗਈ ਹੈ, ਉਸ ਤੋਂ ਬਾਅਦ ਅਸੀਂ ਡਿਲੀਵਰ ਕਰਾਂਗੇ ਕਾਰ।
ਹੂੰ, ਠੀਕ ਹੈ।
ਹਾਂਜੀ
ਤੇ ਇਸ ਤੋਂ ਇਲਾਵਾ ਜਿਵੇਂ ਹੋਰ ਵੀ ਹੋਰ ਕਿਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਵੀ ਇੱਕ ਕਸਟਮਰ ਨੂੰ?
ਸਰ, ਮੇਨ ਤਾਂ ਦੇਖੋ ਡਾਕੂਮੈਂਟੇਸ਼ਨ ਆਉਂਦਾ ਹੈ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਕਾਰ ਲੈਣੀ ਵੇਚਣੀ ਬਹੁਤ ਸੌਖੀ ਹੈ, ਜਿਹੜਾ ਇਹਦਾ ਲੀਗਲ ਕਾਰਵਾਈ ਪੈਂਦੀ ਹੈ ਉਹ ਬਹੁਤ ਜ਼ਿਆਦਾ ਕਸਟਮਰ ਉਸ 'ਤੇ ਮੁਸ਼ਕਿਲਾਂ 'ਚ ਪੈ ਜਾਂਦਾ।
ਠੀਕ ਹੈ, ਠੀਕ ਹੈ, ਹੂੰ, ਠੀਕ ਹੈ,
ਅਤੇ ਮੇਰਾ ਮੰਨਣਾ ਤਾਂ ਇਹੀ ਹੈ, ਮੈਂ ਵੀ ਆਪਣੇ ਆਟੋ ਲਾਈਨ ਦੇ ਵਿੱਚ ਬਾਰਾਂ ਸਾਲ ਕੰਮ ਕੀਤਾ ਹੈ, ਵੀ ਡਾਕੂਮੈਂਟੇਸ਼ਨ ਸਭ ਤੋਂ ਵੱਧ ਮੈਟਰ, ਸਭ ਤੋਂ ਜ਼ਰੂਰੀ ਹੈ।
ਹੂੰ, ਠੀਕ ਹੈ। ਤੇ ਸੈਕੰਡ ਇੱਕ ਇਹ ਹੈਗਾ, ਜਿਵੇਂ ਅੱਜ ਕੱਲ ਕਾਫੀ ਮਤਲਬ ਆਟੋਮੋਬਾਈਲ 'ਚ ਇੱਕ ਗੱਲ ਉੱਡ ਰਹੀ ਹੈ ਡੀਜ਼ਲ ਕਾਰ ਦੀ, ਵੀ ਡੀਜ਼ਲ ਕਾਰ ਜਿਵੇਂ ਦਿੱਲੀ 'ਚ ਦਸ ਸਾਲ ਦਾ ਰੂਲ ਹੈ, ਪੰਜਾਬ 'ਚ ਫਿਲਹਾਲ ਪੰਦਰਾਂ ਸਾਲ ਹੈ, ਤਾਂ ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ ਵੀ ਕਸਟਮਰ ਨੂੰ ਕਾਰ ਲੈਣ 'ਚ ਕੋਈ ਪ੍ਰੋਬਲਮ ਹੋਵੇ ਜਾਂ ਕਈ ਜਾਣ ਕੇ ਵੀ ਕਾਰ ਦੀਆਂ ਗੱਲਾਂ ਸੁਣ ਕੇ ਕਾਰ ਡੀਜ਼ਲ ਨਹੀਂ ਪਰਚੇਜ ਕਰਦੇ, ਓਹਲਾ ਰਹਿੰਦਾ, ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ ਜਾਂ ਇਸ ਨੂੰ ਕੀ ਕਹਿਣਾ ਚਾਹੋਗੇ ਇਸ ਉੱਪਰ?
ਹਾਂਜੀ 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 ਹਾਂਜੀ। ਦੇਖੋ ਸਰ, ਹਜੇ ਪੰਜਾਬ ਸਰਕਾਰ ਦਾ ਕੋਈ ਵੀ ਨੋਟੀਫਿਕੇਸ਼ਨ ਨਹੀਂ ਆਇਆ ਡੀਜ਼ਲ ਕਾਰ ਦੇ ਪ੍ਰਤੀ, ਹੈ ਨਾ?
ਠੀਕ ਹੈ, ਠੀਕ ਹੈ,
ਡੀਜ਼ਲ ਕਾਰਾਂ ਲਈ ਕੋਈ ਵੀ ਨੋਟੀਫਿਕੇਸ਼ਨ ਨਹੀਂ ਆਇਆ, ਇਸ ਲਈ ਇਹਨਾਂ ਚੀਜ਼ਾਂ 'ਤੇ ਆਪਾਂ ਵਿਰਾਮ ਹੀ ਲਾਵਾਂਗੇ, ਕਿਉਂਕਿ ਜਦ ਤੱਕ ਆਪਣੇ ਕੋਲ ਕੋਈ ਨੋਟੀਫਿਕੇਸ਼ਨ ਆਊਗਾ ਨਹੀਂ, ਆਪਾਂ ਕਿਵੇਂ ਕਹਿ ਸਕਦੇ ਕਿਸੇ ਵੀ ਗੱਲ ਬਾਰੇ।
ਠੀਕ ਹੈ, ਠੀਕ ਹੈ, ਹੂੰ। ਬਾਕੀ ਪੰਦਰਾਂ ਸਾਲ ਤਾਂ ਲਾਈਫ ਹੁੰਦੀ ਹੈ ਕਾਰ ਦੀ।
ਹਾਂ, ਬਾਕੀ ਤੁਸੀਂ ਅਗਰ ਕਾਰ ਅਗਰ ਕਾਰ ਘੱਟ ਚੱਲੀ ਹੈ ਤੁਹਾਡੀ, ਮੰਨ ਲਓ ਡੀਜ਼ਲ ਕਾਰ ਵੀ ਹੈ, ਘੱਟ ਚੱਲੀ ਹੈ, ਤਾਂ ਤੁਸੀਂ ਇੰਜਨ ਚੈੱਕ ਕਰਕੇ ਲੈ ਸਕਦੇ ਹੋ, ਕੋਈ ਵੱਡੀ ਗੱਲ ਨਹੀਂ ਹੈ।
ਹੂੰ, ਹਾਂ, ਠੀਕ ਹੈ, ਠੀਕ ਹੈ।
ਹਾਂਜੀ
ਤੇ ਅਗਲੇ ਮੇਰੇ ਤੁਹਾਡੇ ਦੋ ਤਿੰਨ ਹੋਰ ਕੁਐਸਚਨ ਹੈ।
ਹਾਂਜੀ
ਜੇ ਆਪਾਂ ਇੱਕ ਬਜਟ ਲੈ ਕੇ ਚੱਲੀਏ ਪੰਜ ਲੱਖ, ਦਸ ਲੱਖ ਤੇ ਪੰਦਰਾਂ ਲੱਖ, ਇਸ ਰੇਂਜ 'ਚ ਕਿਹੜੀ ਕਿਹੜੀ ਕਾਰ ਵਧੀਆ ਆ ਜਾਂਦੀ ਹੈ ਜੇ ਇੱਕ ਕਸਟਮਰ ਨੇ ਲੈਣੀ ਹੋਵੇ?
ਹਾਂਜੀ ਹਾਂਜੀ ਹਾਂਜੀ। ਦੇਖੋ ਸਰ, ਪੰਜ ਲੱਖ ਦੇ ਵਿੱਚ ਵਧੀਆ ਕਾਰ ਨੈਕਸਨ ਗੱਡੀ ਵੀ ਹੈ, ਆਪਣੀ ਬਰੇਜਾ ਵੀ ਆ ਜਾਂਦੀ ਹੈ।
ਠੀਕ ਹੈ,
ਅਗਰ ਪੰਜਾਬ ਨੰਬਰ ਹੀ ਲੈਣਾ ਹੋਵੇ ਨਾ, ਇਹ ਕਾਰਾਂ ਬੜੇ ਆਰਾਮ ਤੋਂ ਮਿਲ ਜਾਂਦੀ ਹੈ।
ਠੀਕ ਹੈ, ਹੂੰ, ਠੀਕ ਹੈ,
ਅਤੇ ਹੁਣ ਤਾਂ ਵੈਸੇ ਦੇਖਿਆ ਜਾਵੇ ਤਾਂ ਛੇ ਕੁ ਲੱਖ ਦੇ ਨੀਅਰ ਅਬਾਊਟ ਤੁਹਾਨੂੰ ਵਰਨਾ ਵੀ ਮਿਲ ਜੂਗੀ, ਵਧੀਆ ਉੱਚਾ ਮਾਡਲ ਸਤਾਰਾਂ ਅਠਾਰਾਂ ਸਤਾਰਾਂ ਕੁ ਮਾਡਲ ਮਿਲ ਜੂਗੀ।
ਹੂੰ, ਵਧੀਆ ਉੱਚਾ ਮਾਡਲ ਸਤਾਰਾਂ ਅਠਾਰਾਂ, ਠੀਕ ਹੈ,
ਪਲੱਸ ਤੁਹਾਨੂੰ ਜਿਵੇਂ ਕਰੇਟਾ ਹੋ ਗਈ ਜਾਂ ਮਤਲਬ ਆਪਣੀ
ਠੀਕ ਹੈ। ਕਰੇਟਾ ਕਿੰਨਾ ਮਾਡਲ ਤੱਕ ਮਿਲ ਜਾਂਦੀ ਵਧੀਆ?
ਕਰੇਟਾ ਤੁਸੀਂ ਪੰਦ ਸੋਲਾਂ ਕੁ ਮਾਡਲ ਮੰਨ ਕੇ ਚੱਲੋ, ਪੰਦਰਾਂ ਸੋਲਾਂ ਮਾਡਲ ਤੁਹਾਨੂੰ ਆਰਾਮ ਤੋਂ ਮਿਲ ਜੂਗੀ।
ਇੰਨੇ ਇੰਨੀ ਰੇਂਜ 'ਚ ਮਿਲ ਜੂਗੀ।
ਹਾਂਜੀ ਹਾਂ, ਮਿਲ ਜੂਗੀ, ਮਿਲ ਜੂਗੀ ਬਿਲਕੁਲ।
ਤੇ ਦਸ ਲੱਖ ਦੀ ਰੇਂਜ ਤੱਕ?
ਦਸ ਦੀ ਰੇਂਜ ਦੇ ਵਿੱਚ ਸਰ ਹੈਰੀਅਰ ਵਗੈਰਾ ਵੀ ਮਿਲ ਜਾਂਦੀ ਹੈ ਸਾਡੇ ਕੋਲ, ਅਸੀਂ ਉਪਲਬਧ ਕਰਾ ਦਾਂਗੇ।
ਠੀਕ ਹੈ, ਠੀਕ ਹੈ, ਹੂੰ,
ਹੈਰੀਅਰ ਹੋ ਗਈ ਜਾਂ ਕੋਈ ਕਰੇਟਾ ਹੋ ਗਈ ਜਾਂ ਮਤਲਬ ਆਪਣੇ ਕੋਈ ਸਕੋਰਪੀਓ ਵਗੈਰਾ, ਇਹ ਸਾਰੀਆਂ ਕਾਰਾਂ ਆਪਾਂ ਅਵੇਲੇਬਲ।
ਠੀਕ ਹੈ। ਮਤਲਬ ਇਸ ਰੇਂਜ ਦੇ ਵਿੱਚ ਇਹ ਕਾਰਾਂ, ਮਤਲਬ ਮੇਨ ਮੇਨ ਕਾਰਾਂ ਇਹ ਆ ਜਾਂਦੀਆਂ, ਜੇ ਕਿਸੇ ਰਿਕੁਆਇਰਮੈਂਟ ਹੋਵੇ ਤਾਂ ਉਹ ਤੁਹਾਡੇ ਨਾਲ ਕਰ ਸਕਦਾ।
ਹਾਂ ਬਿਲਕੁਲ ਬਿਲਕੁਲ, ਹਾਂ ਬਿਲਕੁਲ ਬਿਲਕੁਲ ਬਿਲਕੁਲ, ਹਾਂ ਬਿਲਕੁਲ ਸੰਪਰਕ ਕਰ ਸਕਦੇ।
ਇੱਕ ਕੁਐਸਚਨ ਹੋਰ ਹੈ, ਜਿਵੇਂ ਤੁਸੀਂ ਪੇਪਰ ਵਰਕ ਦੱਸਿਆ ਸੀ ਉਹਨੇ ਪਿੱਛੇ, ਇਹ ਤੁਸੀਂ ਕਰਵਾ ਕੇ ਦਿੰਦੇ ਹੋ ਜਾਂ ਮਤਲਬ ਕਰਵਾ ਕੇ ਤੁਸੀਂ ਦੋਗੇ?
ਹਾਂਜੀ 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 ਹਾਂ ਬਿਲਕੁਲ ਬਿਲਕੁਲ
ਇਹਦੀ ਪੇਮੈਂਟ ਦਾ ਕੀ ਹੁੰਦਾ ਵੀ ਇਹ ਕਸਟਮਰ ਪੇ ਕਰਦਾ ਜਾਂ ਡਾਇਰੈਕਟ ਜਾਂ ਤੁਸੀਂ ਕਰਦੇ ਹੋ, ਕਿਵੇਂ ਹੁੰਦਾ ਇਹ?
ਸਰ। ਨਹੀਂ, ਇਹ ਕਸਟਮਰ, ਹਾਂ ਸਰ, ਦੇਖੋ ਕਸਟਮਰ ਹੀ ਪੇ ਕਰੂਗਾ ਜੋ ਵੀ ਹੈ, ਉਹਨੂੰ ਸਾਰੀ ਚੀਜ਼ ਦੀ ਜਾਣਕਾਰੀ ਦਿੱਤੀ ਜਾਊਗੀ।
ਇਹ ਥੋੜ੍ਹਾ ਇੱਕ ਵਾਰੀ ਸਮਝਾ ਦਿਓ। ਠੀਕ ਹੈ। ਤੇ ਇੱਕ ਟਰਾਂਸਫਰ ਕਰਨ ਤੇ ਵਹੀਕਲ ਤੇ ਕਿੰਨਾ ਖਰਚਾ ਆਉਂਦਾ ਅੱਜ ਦੇ ਟਾਈਮ 'ਚ ਜੇ ਆਪਾਂ ਇੱਥੋਂ ਦੀ ਗੱਲ ਕਰੀਏ?
ਦੇਖੋ ਸਰ, ਪੰਜਾਬ ਨੰਬਰ ਕਾਰ ਦੇ ਵਿੱਚ ਮਹਿਜ਼ ਪੰਜ ਤੋਂ ਪਚਵੰਜਾ ਸੌ ਰੁਪਏ ਆਉਂਦਾ, ਅਸੀਂ ਖੁਦ ਕਰਵਾ ਦਿੰਦੇ ਜਾਂ ਸਾਡੇ ਕੋਈ ਮਤਲਬ ਕੰਟਰੈਕਟ ਦੇ ਵਿੱਚ ਬੰਦੇ ਹੈਗੇ, ਚਾਹੇ ਉਹ ਖੁਦ ਜਾ ਕੇ ਉਹਨਾਂ ਕੋਲ ਕਰਾਉਣ।
ਠੀਕ ਹੈ, ਹੂੰ, ਠੀਕ ਹੈ। ਕਹਿੰਦਾ ਬਾ ਪੰਜ ਹਜ਼ਾਰ ਦੇ ਆਸ-ਪਾਸ, ਪੰਜ ਤੋਂ ਛੇ ਦੇ ਵਿੱਚ ਵਿੱਚ ਇਹ ਕਾਰ ਟਰਾਂਸਫਰ ਹੋ ਜਾਂਦੀ ਹੈ।
ਹਾਂ ਹਾਂ, ਪੰਜ ਛੇ ਦੇ ਵਿੱਚ ਵਿੱਚ ਵਿੱਚ, ਹਾਂ ਬਸ ਬਸ, ਹਾਂ ਟ੍ਰਾਂਸਫਰ ਹੋ ਜਾਂਦੀ ਹੈ ਸਰ।
ਤੇ ਕਿੰਨੇ ਟਾਈਮ ਦਾ ਕੰਮ ਹੈ ਜੀ ਇਹ?
ਇਹ ਜਿਵੇਂ ਵੱਧ ਤੋਂ ਵੱਧ ਹਫਤੇ ਦਾ ਪ੍ਰੋਸੈਸ ਹੈ। ਹਾਂ, ਹਫਤੇ ਦੇ ਵਿੱਚ ਵਿੱਚ ਹੋ ਜਾਂਦਾ ਕੰਮ।
ਠੀਕ ਹੈ, ਹਫਤੇ ਦੇ ਵਿੱਚ ਵਿੱਚ ਹੋ ਜਾਂਦੀ। ਠੀਕ ਹੈ, ਮਤਲਬ ਸਿਰਦਰਦੀ ਹੈ ਨਹੀਂ ਕੋਈ ਅੱਜ ਦੇ ਟਾਈਮ 'ਚ, ਕਸਟਮਰ ਬੜੇ ਆਰਾਮ ਨਾਲ ਗੱਡੀ ਲੈ ਕੇ।
ਹਾਂਜੀ, ਸਿਰਦਰਦੀ ਕੋਈ ਪੰਜਾਬ ਅਸੀਂ ਪੰਜਾਬ ਨੰਬਰ ਕਾਰਾਂ ਲੈਂਦੇ ਹੀ ਤਾਂ ਹੀ ਹੈ ਕਿਉਂਕਿ ਕਾਰ ਟਰਾਂਸਫਰ ਕਰਾਉਣੀ ਬਹੁਤ ਸੌਖੀ ਹੈ।
ਹੂੰ ਠੀਕ ਹੈ, ਬਹੁਤ ਸੌਖੀ ਹੈ।
ਕਸਟਮਰ ਨੂੰ ਵੀ ਮਤਲਬ ਇਸ ਚੀਜ਼ ਦੇ ਵਿੱਚ ਰਹਿੰਦਾ ਵੀ ਮੇਰੇ ਨਾਂ ਤੇ ਕਾਰ ਹੋਈ, ਇੰਸ਼ੋਰੈਂਸ ਟਰਾਂਸਫਰ ਹੋਇਆ।
ਠੀਕ ਹੈ, ਠੀਕ ਹੈ।
ਕਈ ਵਾਰ ਕੀ ਹੁੰਦਾ, ਕਸਟਮਰ ਆਪਣੇ ਨਾਂ ਤੇ ਨਹੀਂ ਕਰਾਉਂਦਾ ਤੇ ਉਸ ਦੇ ਵਿੱਚ ਕੀ ਹੈ, ਜਿਹੜਾ ਜਿਹਦੇ ਨਾਂ ਤੇ ਕਾਰ ਹੁੰਦੀ ਹੈ ਉਹਨੂੰ ਪ੍ਰੋਬਲਮ ਆਉਂਦੀ ਹੈ ਸਭ ਤੋਂ ਜ਼ਿਆਦਾ।
ਹੂੰ ਉਹਨੂੰ ਪ੍ਰੋਬਲਮ ਆ ਜਾਂਦੀ ਹਾਂ।
ਹਾਂਜੀ ਹਾਂਜੀ,
ਮੰਨ ਲਓ ਕੱਲ੍ਹ ਨੂੰ ਕਿਤੇ ਕੋਈ ਲੱਗ ਜੇ ਕਰ ਜੇ ਤਾਂ ਉਸਦੇ ਫਿਰ ਬੈਕ ਐਂਡ ਤੇ ਪ੍ਰੋਬਲਮ ਆ ਜਾਂਦੀ ਹੈ, ਜਿਹੜੇ ਪੁਰਾਣੇ ਉਹਨਾਂ ਦੇ ਪ੍ਰੀਵੀਅਸ ਓਨਰ ਹੈ।
ਹਾਂ ਬਿਲਕੁਲ ਬਿਲਕੁਲ। ਤਾਂ ਹਾਂਜੀ ਹਾਂਜੀ, ਜਿਸ ਨਾਲ ਹਮੇਸ਼ਾ ਓਨਰਸ਼ਿਪ, ਜਿਹੜੀ ਓਨਰਸ਼ਿਪ ਹੈ ਉਹਨੂੰ ਹੀ ਪ੍ਰੋਬਲਮ ਆਊਗੀ। ਜੋ ਐਫੀਡੈਵਿਟ ਹੈ ਉਹ ਵੈਲਿਡ ਨਹੀਂ ਹੈ, ਜੋ ਐਫੀਡੈਵਿਟ ਵਗੈਰਾ ਹੈ ਇਹ ਵੈਲਿਡ ਨਹੀਂ ਹੈ ਇਸ ਟਾਈਮ।
ਠੀਕ ਹੈ, ਠੀਕ ਹੈ, ਵੈਲਿਡ ਨਹੀਂ ਹੁੰਦਾ।
ਹਾਂ ਬਿਲਕੁਲ, ਆਪਾਂ ਕਹਿ ਦਿੰਦੇ ਹਾਂ ਐਫੀਡੈਵਿਟ ਵੈਲਿਡ ਹੈ, ਲੇਕਿਨ ਅਗਰ ਤੁਸੀਂ ਲੀਗਲ ਦੇ ਵਿੱਚ ਜਾਓਗੇ, ਡੀਪਲੀ ਜਾਓਗੇ ਤਾਂ ਇਹ ਵੈਲਿਡ ਨਹੀਂ ਹੈ।
ਠੀਕ ਹੈ, ਠੀਕ ਹੈ। ਹੂੰ ਨਹੀਂ ਹੈ ਵੈਲਿਡ।
ਹਾਂ ਹਾਂਜੀ
ਅੱਛਾ, ਤੇ ਇਹ ਆਪਾਂ ਕੁਛ ਥੋੜੀ ਜਿਹੀ ਗੱਲਬਾਤ ਕੀਤੀ ਸੀਗੀ ਅੱਜ ਆਪਾਂ ਆਪਣੇ ਨਾਲ ਅਮਿਤ ਜੀ ਸੀਗੇ। ਸ਼ਾਪ ਤੁਸੀਂ ਇਹਨਾਂ ਦੀ ਦੇਖ ਲਈ, ਨੀਅਰ ਮਾਰੂਤੀ ਸ਼ੋਰੂਮ, ਆਈਟੀਆਈ ਪੁਲ ਦੇ ਕੋਲੇ, ਸ਼੍ਰੀ ਬਾਲਾ ਜੀ ਦੇ ਬਾਲਾਜੀ ਮੋਟਰਸ ਦੇ ਨਾਮ ਤੇ ਇਹਨਾਂ ਦਾ ਸ਼ੋਰੂਮ ਹੈਗਾ। ਕਿਸੇ ਨੇ ਵੀ ਕੋਈ ਵੀ ਪ੍ਰੀ ਓਨ ਕਾਰ ਪਰਚੇਜ ਕਰਨੀ ਹੋਵੇ, ਇਹਨਾਂ ਦਾ ਨੰਬਰ ਸਕਰੀਨ ਤੇ ਆ ਰਿਹਾ, ਤੁਸੀਂ ਇਹਨਾਂ ਨਾਲ ਗੱਲ ਕਰਕੇ, ਕਿਉਂਕਿ ਅੱਜ ਆਪਾਂ ਇਹਨਾਂ ਨਾਲ ਮੋਟੀ-ਮੋਟੀ ਗੱਲ ਕੀਤੀ ਸੀ। ਸਭ ਤੋਂ ਇਹਨਾਂ ਦੀ ਵਧੀਆ ਗੱਲ ਹੈ, ਇੱਕ ਤਾਂ ਕੱਲੀ ਪੰਜਾਬ ਨੰਬਰ ਗੱਡੀ ਵੇਚਦੇ ਆ, ਸੈਕੰਡਲੀ ਟ੍ਰਾਂਸਫਰ ਤੁਹਾਨੂੰ ਕਰਾ ਕੇ ਦੇਣਗੇ, ਠੀਕ ਹੈ, ਕੋਈ ਓਲਾ ਨਹੀਂ ਹੁੰਦਾ, ਕੁਝ ਨਹੀਂ ਹੈ, ਪੰਜਾਬ ਨੰਬਰ ਗੱਡੀ ਵਧੀਆ ਰਹਿੰਦੀ ਹੈ। ਬਾਕੀ ਜੇ ਕਹਿ ਲਈਏ ਆਪਾਂ ਦਿੱਲੀ ਨੰਬਰ ਹੋ ਗਿਆ, ਹਰਿਆਣਾ ਨੰਬਰ, ਉਹਨਾਂ ਨੂੰ ਵੀ ਆਪਾਂ ਮਾੜਾ ਨਹੀਂ ਕਹਿੰਦੇ, ਬਹੁਤ ਵਧੀਆ ਜੇ ਜੋ ਉਹਨਾਂ ਨੂੰ ਸੇਲ ਆਊਟ ਕਰ ਰਹੇ ਆ, ਬਟ ਇੱਕ ਭਰੋਸਾ ਜਿਹੜਾ ਉਹ ਪੰਜਾਬ ਨੰਬਰ ਦਾ ਜੇ ਕਹਿ ਲਓ ਆਪਣੇ ਲੋਕਲ ਦਾ, ਉਹ ਤੁਹਾਨੂੰ ਭਰੋਸਾ ਥੋੜ੍ਹਾ ਜਿਹਾ ਮਿਲਦਾ।
ਹਾਂਜੀ ਹਾਂਜੀ
ਤੇ ਇੱਕ ਹੋਰ ਗੱਲ, ਇਹ ਇਵੈਲੂਏਸ਼ਨ ਵੀ ਕਰ ਦਿੰਦੇ ਆ ਕਾਰ ਦੀ, ਉਸ ਦੇ ਬਾਰੇ ਅਮਿਤ ਜੀ ਤੁਹਾਨੂੰ ਜ਼ਿਆਦਾ ਬੈਟਰ ਦੱਸਣਗੇ। ਅਮਿਤ ਜੀ, ਇੱਕ ਵਾਰੀ ਬਰੀਫ ਕਰ ਦਿਓ।
ਹਾਂਜੀ ਹਾਂਜੀ ਬਿਲਕੁਲ। ਅਗਰ ਕਿਸੇ ਕਸਟਮਰ ਨੇ ਆਪਣੀ ਕੋਈ ਕਾਰ ਸੇਲ ਕਰਨੀ ਹੈ ਤਾਂ ਅਸੀਂ ਉਹਦੀ ਵੈਲਿਊਏਸ਼ਨ ਵੀ ਕਰ ਦਿੰਦੇ ਹਾਂ, ਉਹ ਫ੍ਰੀ ਹੈ ਬਿਲਕੁਲ।
ਹਾਂਜੀ, ਠੀਕ ਹੈ,
ਦਸ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਕੋਈ ਵੀ ਕਸਟਮਰ ਅਗਰ ਚਾਹਵੇ ਕਾਰ ਦੀ ਵੈਲਿਊਏਸ਼ਨ ਕਰਾਉਣਾ, ਕੋਈ ਐਕਸੀਡੈਂਟ ਚੈੱਕ ਕਰਾਉਣਾ ਜਾਂ ਕੋਈ ਇੰਜਨ ਵਗੈਰਾ ਚੈੱਕ ਕਰਾਉਣਾ, ਤਾਂ ਪਲੀਜ਼ ਉਹ ਕੰਟੈਕਟ ਕਰ ਸਕਦਾ ਸਾਡੇ ਨਾਲ।
ਠੀਕ ਹੈ, ਹੂੰ
ਤੇ ਇੱਥੇ ਹੀ ਇੱਥੇ ਹੀ ਮਤਲਬ ਸ਼ੋਰੂਮ ਦੇ ਵਿੱਚ ਵਿਜ਼ਿਟ ਕਰਨਾ ਪਊਗਾ ਸਾਡੇ ਕੋਲ।
ਠੀਕ ਹੈ, ਤੁਹਾਡੇ ਨਾਲ ਕੰਟੈਕਟ। ਠੀਕ ਹੈ, ਠੀਕ ਹੈ, ਕਿਉਂਕਿ ਜੇ ਆਪਾਂ ਗੱਲ ਕਰੀਏ ਬਠਿੰਡੇ ਦੀ, ਕੋਈ ਬਾਹਲਾ ਵੱਡਾ ਬਠਿੰਡਾ ਨਹੀਂ ਹੈ।
ਹਾਂ
ਤੁਸੀਂ I T I flyover ਜਿਹੜਾ ਹੈਗਾ ਉਸਦੇ ਨਜ਼ਦੀਕ ਹੀ ਸਟਾਰਟਿੰਗ 'ਚ ਇਹਨਾਂ ਦੀ ਸ਼ਾਪ ਹੈਗੀ ਹੈ, ਤੁਸੀਂ ਆ ਸਕਦੇ ਹੋ, ਵੈਲਿਊਏਸ਼ਨ ਆਪਣੀ ਗੱਡੀ ਦੀ ਕਰਵਾ ਸਕਦੇ ਹੋ।
ਹੂੰ ਹੂੰ
ਇਹਨਾਂ ਦਾ ਬਾਰਾਂ ਸਾਲ ਦਾ ਇੱਕ ਆਟੋਮੋਬਾਈਲ ਦਾ ਐਕਸਪੀਰੀਅੰਸ ਹੈ। ਸੈਕਿੰਡ, ਜੋ ਵੀ ਇਹਨਾਂ ਕੋਲ ਸਟਾਫ ਕੰਮ ਕਰ ਰਿਹਾ ਉਹ ਅਲੱਗ-ਅਲੱਗ ਸ਼ੋਰੂਮ ਤੋਂ ਜੌਬ ਕਰਕੇ ਆਏ ਹੋਏ ਆ। ਮਤਲਬ ਕਹਿਣ ਦਾ ਭਾਵ ਵੀ ਸਾਰੇ ਲੜਕਿਆਂ ਨੂੰ ਬਹੁਤ ਵਧੀਆ ਐਕਸਪੀਰੀਅੰਸ ਹੈਗਾ। ਇਹ ਨਹੀਂ ਹੈ ਵੀ ਕਹਿ ਲਓ ਵੀ ਸਾਲ ਬਾਅਦ ਜਾਂ ਛੇ ਮਹੀਨੇ ਬਾਅਦ ਜਾਂ ਕਿਸੇ ਨੇ ਵੈਸੇ ਹੀ ਸਿੱਧੀ ਸ਼ਾਪ ਖੋਲ੍ਹ ਲਈ, ਇੱਦਾਂ ਦਾ ਕੁਝ ਨਹੀਂ ਹੈ। ਦਸ ਤੋਂ ਬਾਰਾਂ ਸਾਲ ਦਾ ਐਕਸਪੀਰੀਅੰਸ ਹੈਗਾ, ਤੁਹਾਨੂੰ ਇੱਕ ਭਰੋਸਾ ਜ਼ਰੂਰ ਮਿਲੂਗਾ, ਕਿਉਂਕਿ ਜਿਸ ਬੰਦੇ ਕੋਲ ਇੱਕ ਐਕਸਪੀਰੀਅੰਸ ਹੁੰਦਾ ਨਾ, ਉਹ ਤੁਹਾਨੂੰ ਐਗਜ਼ੈਕਟ ਰੇਟ, ਐਗਜ਼ੈਕਟ ਕਾਰ ਦੀ ਵੈਲੂਏਸ਼ਨ ਕਹਿ ਲਓ ਜਾਂ ਉਸਦੀ ਚੈਕਿੰਗ ਕਹਿ ਲਓ, ਉਹ ਤੁਹਾਨੂੰ ਬਹੁਤ ਵਧੀਆ ਕਰਕੇ ਦੱਸੂਗਾ। ਇਹ ਈਵਨ ਜੇ ਮੰਨ ਲਓ ਤੁਸੀਂ ਕਿਸੇ ਕੋਈ ਜਿਵੇਂ ਛੇ ਸੱਤ ਮਹੀਨੇ ਕੋਈ ਪੁਰਾਣਾ ਹੈਗਾ ਉਸ ਕੋਲ ਜਾਓਗੇ, ਉਹ ਤੁਹਾਨੂੰ ਉਹਨਾਂ ਬੈਟਰ ਨਹੀਂ ਦੱਸ ਪਾਊਗਾ, ਉਹ ਤੁਹਾਨੂੰ ਗਾਈਡ ਨਹੀਂ ਕਰ ਪਾਊਗਾ। ਇਹ ਇੱਕ ਪਲੱਸ ਪੁਆਇੰਟ ਹੈ। ਇੱਕ ਵਾਰੀ ਜੇ ਕਿਸੇ ਨੇ ਵੀ ਯੂਜ਼ ਕਾਰ ਲੈਣੀ ਹੈ ਜਾਂ ਵੈਲਿਊਏਸ਼ਨ ਕਰਾਉਣੀ ਹੈ, ਇੱਥੇ ਇੱਕ ਵਾਰੀ ਵਿਜ਼ਿਟ ਜ਼ਰੂਰ ਕਰਕੇ ਜਾਓ। ਇੱਕ ਬਰੀਓ ਗੱਡੀ ਹੈਗੀ ਹੈ, ਤੁਸੀਂ ਉਹਦੇ ਬਾਰੇ ਦੱਸ ਰਹੇ ਸੀ ਉਹਦੇ।
ਹਾਂਜੀ ਹਾਂਜੀ।
ਜੀ ਸਤਿ ਸ਼੍ਰੀ ਅਕਾਲ ਜੀ। ਆਪਣੀ ਆ ਬਰੀਓ ਗੱਡੀ ਹੈ ਜੀ, ਪੰਜਾਹ ਹਜ਼ਾਰ ਕਿਲੋਮੀਟਰ ਚੱਲੀ ਹੈ ਜੀ, ਲੁਧਿਆਣਾ ਨੰਬਰ ਹੈ ਜੀ ਤੇ ਫਸਟ ਓਨਰ ਹੈ ਜੀ ਤੇ ਬੜੀ ਪਿਆਰੀ ਕਾਰ ਹੈ। ਦੇਖੋ ਤੁਸੀਂ ਚੈੱਕ ਕਰੋ ਜੀ, ਮਤਲਬ ਕਿ ਇਹਦਾ ਇੰਟੀਰੀਅਰ ਵੀ ਬਹੁਤ ਪਿਆਰਾ ਹੈ, ਸੀਟ ਕਵਰ ਵਗੈਰਾ ਸਾਰਾ, ਟਾਇਰ ਵੀ ਇਹਦੇ ਨਵੇਂ ਨੇ। ਤੇ ਤੁਸੀਂ
ਦੋ ਹਜ਼ਾਰ ਪੰਦਰਾਂ ਮਾਡਲ ਹੈ ਇਸ ਗੱਡੀ ਦਾ, ਫਸਟ ਓਨਰ ਕਾਰ ਹੈ ਵਿਦ ਇੰਸ਼ੋਰੈਂਸ। ਇਹ ਇਹ ਡਰਾਈਵ ਜਿਹੜੀ ਲੇਡੀਜ਼ ਨੇ ਕਾਰ ਚਲਾਈ ਹੈ ਸਿਰਫ।
ਤੇ ਜੇ ਕਿਸੇ ਨੇ ਵੀ ਇਹ ਬਰੀਓ ਕਾਰ ਪਰਚੇਜ ਕਰਨੀ ਹੋਵੇ ਤਾਂ ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ ਦਿੱਤੇ ਗਏ ਨੰਬਰਸ ਤੇ। ਤੇ ਟੂ ਮੰਥ ਦੀ ਇਹਨਾਂ ਦੀ ਗਾਰੰਟੀ ਵੀ ਹੈ ਇਸ ਕਾਰ ਦੀ। ਬਹੁਤ ਵਧੀਆ, ਮਤਲਬ ਬਹੁਤ ਸਾਫ਼ ਗੱਡੀ ਪਈ ਹੈ। ਕਿਸੇ ਨੇ ਵੀ ਪਰਚੇਜ ਕਰਨੀ ਹੋਵੇ ਤੁਸੀਂ ਇਸ ਤੇ ਕੰਟੈਕਟ ਕਰ ਸਕਦੇ ਹੋ। ਬਾਕੀ ਹੋਰ ਵੀ ਬਹੁਤ ਗੱਡੀਆਂ ਤੁਹਾਨੂੰ ਇਹ ਸ਼ਾਪ ਤੇ ਮਿਲ ਜਾਣਗੀਆਂ, ਜਾਂ ਕਿਸੇ ਵੀ ਪ੍ਰਕਾਰ ਦੀ ਗੱਡੀ ਲੈਣੀ ਹੈ ਤਾਂ ਆਹ ਜਿਹੜੇ ਦਿੱਤੇ ਗਏ ਨੰਬਰ ਹੈ, ਤੁਸੀਂ ਇਹਨਾਂ ਤੇ ਕੰਟੈਕਟ ਕਰਕੇ ਕੋਈ ਵੀ ਡਿਟੇਲ ਲੈਣੀ ਹੋਵੇ ਤੁਸੀਂ ਲੈ ਸਕਦੇ ਹੋ। ਬਾਕੀ ਅੰਦਰ ਤੁਹਾਨੂੰ ਕੱਲੀ ਕੱਲੀ ਕਾਰ ਆਪਾਂ ਦਿਖਾਈ ਦਿੱਤੀ। ਤਾਂ ਹੋਰ ਵੀ ਮਤਲਬ ਜੇ ਕਹਿ ਲਓ ਇਸ ਤੋਂ ਇਲਾਵਾ, ਆਹ ਕਾਰਾਂ ਤੋਂ ਇਲਾਵਾ ਤੁਹਾਡੀ ਕੋਈ ਹੋਰ ਕੋਈ ਡਿਮਾਂਡ ਹੈ, ਉਹ ਵੀ, ਇਸ ਤੋਂ ਇਲਾਵਾ ਕੁਝ ਹੋਰ ਡੀਲਾਂ ਇਹਨਾਂ ਦੀਆਂ ਚੱਲ ਵੀ ਰਹੀਆਂ ਨੇ। ਤੇ ਜੇ ਕਿਸੇ ਨੇ ਵੀ ਕੋਈ ਵੀ ਕਾਰ ਪਰਚੇਜ ਕਰਨੀ ਹੈ ਤਾਂ ਤੁਸੀਂ ਇਹਨਾਂ ਤੋਂ ਆ ਕੇ ਕਰ ਸਕਦੇ ਹੋ, ਬੇਚਿੰਤ ਹੋ ਕੇ ਤੁਸੀਂ ਕਾਰ ਲੈ ਸਕਦੇ ਹੋ ਇਹਨਾਂ ਨਾਲ, ਕਿਉਂਕਿ ਮੈਂ ਵੀ ਕੰਮ ਕੀਤਾ ਹੋਇਆ ਤਾਂ ਮੈਨੂੰ ਇਹਨਾਂ ਤੇ ਪੂਰਾ ਭਰੋਸਾ ਹੈ। ਤਾਂ ਅਮਿਤ ਜੀ, ਕੁਝ ਹੋਰ ਤੁਸੀਂ ਕਹਿਣਾ ਹੋਵੇ ਆਪਣੇ ਬਾਰੇ?
ਬਸ ਸਰ, ਇੱਕ ਇਹੀ ਹੈ ਵੀ ਸਾਡਾ ਕੰਮ ਬੜਾ ਸਾਫ਼ ਸੁਥਰਾ ਹੈ ਤੇ ਅਸੀਂ ਉਮੀਦ ਕਰਦੇ ਹਾਂ ਕਿ ਸਾਨੂੰ ਕਸਟਮਰ ਵੀ ਸਾਫ਼ ਸੁਥਰੇ ਹੀ ਮਿਲਣ, ਕਿਉਂਕਿ ਅਸੀਂ ਬਿਲ ਕਾਰ ਟਰਾਂਸਫਰ ਤੋਂ ਬਗੈਰ ਵੇਚਣੀ ਨਹੀਂ। ਤੇ ਕਈ ਕਸਟਮਰ ਜਿਵੇਂ ਰਿਕੁਐਸਟ ਕਰਦੇ ਆ, ਆਪਾਂ ਮਹੀਨੇ ਬਾਅਦ ਕਾਰ ਟਰਾਂਸਫਰ ਕਰਾ ਲਾਂਗੇ, ਦੋ ਮਹੀਨਿਆਂ ਬਾਅਦ। ਅਸੀਂ ਇਹ ਜਿਹਾ ਕੁਝ ਨਹੀਂ ਚਾਹੁੰਦੇ, ਜਦੋਂ ਗੱਡੀ ਦੇਵਾਂਗੇ ਨਾਲ ਦੀ ਨਾਲ ਟਰਾਂਸਫਰ ਕਰਾ ਕੇ ਦੇ ਦਈਏ।
ਠੀਕ ਹੈ।
ਹਾਂਜੀ
ਮੈਂ ਸਰਵਿਸ ਜੀ ਐਮ ਹੁੰਡਾਈ ਤੇ ਬਾਲਾ ਜੀ ਮੇਰੇ ਫਰੈਂਡ ਨੇ। ਅਗਰ ਕੋਈ ਵੀ ਗੱਡੀ ਆਉਂਦੀ ਹੈ, ਇਹ ਸਾਡੇ ਕੋਲੋਂ ਵੈਰੀਫਾਈ ਕਰਵਾਉਂਦੇ ਹੈਗੇ ਰਿਕਾਰਡ ਵਗੈਰਾ, ਠੀਕ ਹੈ।
ਹਾਂਜੀ
ਔਰ ਜੈਨੂਅਨ ਗੱਡੀਆਂ ਦੀ ਅਸੀਂ ਰਿਕਾਰਡ ਦਿੰਦੇ ਹਾਂ ਸਭ ਕੁਛ, ਔਰ ਰਿਕਾਰਡ ਵਗੈਰਾ ਜਿਹਦਾ ਅੱਛਾ ਹੁੰਦਾ ਹੈ, ਮੇਨਟੇਨ ਹੁੰਦਾ ਹੈ, ਉਹੀ ਗੱਡੀ ਸੇਲ ਕਰਦੇ ਹੈਗੇ ਹੈ।
ਹਾਂਜੀ ਬਿਲਕੁਲ,
ਬਹੁਤ ਵਧੀਆ ਹੈਗੇ ਆ। ਆਓ ਵਿਜ਼ਿਟ ਕਰੋ ਸ਼੍ਰੀ ਬਾਲਾ ਜੀ ਮੋਟਰ ਬਠਿੰਡਾ।
ਹਾਂਜੀ, ਬਿਲਕੁਲ।
ਚਲੋ, ਇਹ ਵੀਡੀਓ ਨੂੰ ਆਪਾਂ ਇੱਥੇ ਹੀ ਖਤਮ ਕਰਦੇ ਹਾਂ ਇਹਨਾਂ ਦੇ ਸ਼ਾਪ ਡਿਟੇਲ ਦੇ ਬੈਨਰ ਦੇ ਨਾਲ। ਬਾਕੀ ਕਾਫੀ ਵਾਰ ਮੈਂ ਬੋਲ ਦਿੱਤਾ, ਨੰਬਰ ਇਹਨਾਂ ਦੇ ਸਕਰੀਨ ਤੇ ਆ ਰਹੇ ਆ। ਕਿਸੇ ਨੇ ਵੀ ਕੰਟੈਕਟ ਕਰਨਾ ਹੋਵੇ ਤਾਂ ਤੁਸੀਂ ਇਹਨਾਂ ਨੰਬਰਾਂ ਤੇ ਕੰਟੈਕਟ ਕਰ ਸਕਦੇ ਹੋ। ਤੇ ਇਦਾਂ ਦੀ ਕੋਈ ਕਿਸੇ ਨੇ ਵੀਡੀਓ ਬਣਾਉਣੀ ਹੋਵੇ ਤਾਂ ਉਹ ਤੁਸੀਂ ਮੇਰੇ ਆਹ ਨੰਬਰ ਦਿੱਤਾ ਹੋਇਆ, ਤੁਸੀਂ ਕੰਟੈਕਟ ਕਰ ਸਕਦੇ ਹੋ। ਤੇ ਮਿਲਦੇ ਹਾਂ ਤੁਹਾਨੂੰ ਕਿਸੇ ਅਗਲੀ ਵੀਡੀਓ 'ਚ ਇਦਾਂ ਦੀ।